ਨਾਮ ਆ?
ਭਾਜੀ ਅਜੇ ਕੁਮਾਰ।
ਕਿਹੜਾ ਪਿੰਡ ਆ?
ਪਿੰਡ ਮਾਨਕਾ ਘੁੰਮਣਾ ਭਾਜੀ, ਮਾਨਕਾ ਪਿੰਡ।
ਤੇ ਕਿਸ ਤਰ੍ਹਾਂ ਲੜਾਈ ਹੋਈ ਆ?
ਲੜਾਈ ਭਾਜੀ ਇਹ ਮੈਂ ਪਹਿਲਾਂ ਜਾਂਦਾ ਸੀ, ਇਹਨਾਂ ਦੇ ਮਾੜੀ ਜਿਹੀ ਗੱਲਬਾਤ ਸੀਗੀ। ਉਸ ਤੋਂ ਬਾਅਦ 'ਚ ਮੈਂ ਮੁੜ ਕੇ ਬੰਦਾ ਲੈਣ ਜਾਂਦਾ ਸੀ ਕੰਮ ਤੇ ਆਪਣਾ ਇੱਕ ਵਜੇ, ਮੈਨੂੰ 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 ਇਹਨੇ ਵੱਟ ਘੇਰ ਲਿਆ।
ਹੂੰ।
ਘੇਰ ਕੇ ਚਾਰਾਂ ਜਣਿਆਂ ਨੇ ਭਾਜੀ ਮੇਰੇ ਨਾਲ ਹੱਥੋਂ ਪਾਈ ਹੋਈ, ਮੇਰੇ ਸੱਟਾਂ ਮਾਰੀਆਂ, ਮੇਰੇ ਗੁੱਝੀਆਂ, ਮੇਰੇ ਨਾ ਜੋ ਢਿੱਡ ਦੇ ਵਿੱਚ ਪਤਾ ਨਹੀਂ ਕੀ ਸੀ ਕੀ ਨਹੀਂ, ਮੇਰੇ ਧੌਣ 'ਤੇ ਮਾਰੇ, ਮੇਰੀ ਬਾਂਹ 'ਤੇ ਮਾਰੇ ਇਹਨਾਂ ਨੇ।
ਹੂੰ।
ਤੇ ਉਸ ਤੋਂ ਬਾਅਦ ਭਾਜੀ ਇਹ ਪਤਾ ਨਹੀਂ ਕੀ ਦੱਸਿਆ ਕੀ ਨਹੀਂ ਆ ਨਾ, ਮੇਰਾ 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 ਜਿਹੜਾ ਭਰਾ ਸੀ ਛੋਟਾ, ਉਹ ਮੁੜ ਕੇ ਚੱਲ ਗਿਆ ਪੁੱਛਣ ਵੀ ਕੀ ਗੱਲ ਹੋਈ ਕੀ ਨਹੀਂ। ਮੁੜ ਕੇ ਅਸੀਂ ਇਹਨਾਂ ਦੇ ਘਰ ਚੱਲ ਗਏ, ਘਰ ਘਰ ਵੀ ਇਹਨਾਂ ਨੇ ਮੈਨੂੰ ਸਾਨੂੰ ਸਾਨੂੰ ਭਾਜੀ ਕੁੱਟਿਆ ਮਾਰਿਆ।
ਹੂੰ। ਹੂੰ।
ਆਹ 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 ਜਿਹੜਾ ਵੀ ਟੱਕ ਲੱਗਾ ਇਹਨਾਂ ਦੇ ਘਰ ਮਾਰਿਆ ਨੇ ਸਾਨੂੰ, ਪਤਾ ਨਹੀਂ ਕੀ ਮਾਰਿਆ ਕੀ ਨਹੀਂ।
ਤੇ ਕਿੰਨੇ ਬੰਦੇ ਸੀ ਉਹ?
ਚਾਰ ਬੰਦੇ ਸੀ ਭਾਜੀ।
ਕੀ ਮਾਮਲਾ ਹੈ ਕੀ ਸੀ ਇਹ?
ਮਾਮਲਾ ਭਾਜੀ ਕੰਮ ਕੰਮ ਕਰਦੇ ਸੀ, ਪੈਸੇ ਪੂਸੇ ਸੀਗੇ ਜਾਂ ਨਾ ਆਹ ਆਹ ਨਾ ਇਹਨਾਂ ਦਾ ਚਾਰ ਪੰਜ ਸੌ ਰੁਪਇਆ ਦੇਣਾ।
ਅੱਛਾ, ਕਿਹਦਾ ਦੇਣਾ ਸੀ?
ਤੇ ਮੁੜ ਕੇ ਆਹ ਮੁੰ- ਮੁੰ- ਮੁੰਡਾ ਮਿਸਤਰੀ ਆ ਭਾਜੀ, ਉਹਦਾ ਦੇਣਾ ਸੀਗਾ।
ਅੱਛਾ।
ਤੇ ਪੰਜ ਸੌ ਰੁਪਇਆ ਦੇਣਾ ਸੀ। ਮੁੜ ਕੇ ਅਸੀਂ ਇਹੀ ਗੱਲ ਕਹੀ ਵੀ ਤੂੰ ਚਾਚਾ ਵੀ ਦੱਸ ਨਾ ਕਿਸੇ ਨੂੰ ਵੀ ਚੱਲ ਦੇਣੇ ਆ ਪੈਸੇ ਤੇਰੇ।
ਹੂੰ।
ਤੇ ਇਹਨੇ ਕੀ ਕੀਤਾ, ਇਹਨੇ ਨਾ ਦਸ ਦਸ ਬੰਦੇ ਖੜੇ ਸੀਗੇ ਤੇ ਇੰਨੇ ਆਹ ਇੰਨਿਆਂ ਬੰਦੇ ਦੇ ਵਿੱਚ ਲਾਹ ਪਾ ਕੀਤੀ ਮੇਰੀ ਵੀ ਤੂੰ ਮੇਰੇ ਪੈਸੇ ਨਹੀਂ ਦਿੰਦਾ ਇੱਦਾਂ ਇੱਦਾਂ। ਮੈਂ ਕਿਹਾ ਨਾ ਅਸੀਂ ਇਹੀ ਗੱਲ ਕਹੀ ਵੀ ਤੂੰ ਚੱਲ ਚੱਲ ਵੀ ਕੋਈ ਵੀ ਹੈਗਾ ਚੱਲ ਤੇਰੇ ਚਾਰ ਪੰਜ ਸੌ ਰੁਪਏ ਦੇ ਦੇਵਾਂਗੇ। ਮੁੜ ਕੇ ਇਹਨਾਂ ਨੇ ਮੈਨੂੰ ਮਾ ਆਹ ਨਾ ਆਹ ਨਾ ਸਾਡਾ ਮੋੜ ਆ ਨਾ, ਸਾਨੂੰ ਨਾ ਮੈਨੂੰ ਮੈਨੂੰ ਫੋਨ ਕਰਕੇ ਸੱਦਿਆ ਮੋੜ ਦੇ ਕੋਲ, ਤੇ ਉੱਥੇ ਹੱਥੋਂ ਪਾਈ ਹੋਏ ਮੇਰੇ ਨਾਲ, ਮੋੜ ਤੇ ਵੀ ਚਾਚਾ ਹੋਇਆ, ਹੱਥੋਂ ਪਾਈ ਹੋ ਕੇ ਗਾਲਾਂ ਗੂਲਾਂ ਕੱਢੀਆਂ।
ਹੂੰ। ਹੂੰ। ਮਾਰਿਆ ਕੀ ਫੇਰ ਤੁਹਾਡੇ?
ਮਾਰਿਆ ਸਾਨੂੰ ਨਹੀਂ ਭਾਜੀ ਕੀ ਵੱਜਿਆ ਕੀ ਨਹੀਂ, ਚਾਰ ਜਾਣੇ ਸੀ। ਮੁੜ ਕੇ ਇਹਨਾਂ ਨੇ ਮੈਨੂੰ ਨਾ ਮੈਨੂੰ ਨਾ ਉਹ ਮੋੜ ਸਾਡੇ ਉੱਥੇ ਨਾ ਮ- ਦੂਜੇ ਦੂਜੇ ਕੈਮਰੇ ਲੱਗੇ ਉੱਥੇ ਉੱਥੇ ਭਾਵੇਂ ਨਾ ਕੱਲ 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 ਕੱਲੇ ਖੜਾ, ਇਹਨੇ ਡੰਡਾ ਕੱਢ ਕੇ ਲਿਆਦਾ, ਡੰਡੇ ਮਾਰੇ, ਝੋਨੇ ਵਿੱਚ ਕੁੱਟਿਆ ਭਾਜੀ। ਮੇਰੇ ਗੁੱਝੀਆਂ ਸੱਟਾਂ, ਮੇਰੇ ਨਾ ਜਿਹੜਾ ਅੰਗ ਆ ਉਹਦੇ ਉਹ ਹਨਾ ਉਹਦੇ ਵਿੱਚ ਹੀ ਮਾਰੀਆਂ।
ਠੀਕ ਤੋਂ ਆਇਆ।
ਪੂਰੇ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਅਜੇ ਕੁਮਾਰ ਨਾਮ ਦਾ, ਪੱਚੀ ਸਾਲ ਦਾ ਮੇਲ ਪੇਸ਼ੈਂਟ ਆ, ਇਹ ਮਾਨਕਾ ਤੋਂ ਆਇਆ, ਲੜਾਈ ਝਗੜੇ ਦਾ ਕੇਸ ਆ।
ਹੂੰ। ਹੂੰ।
ਉਹਦਾ ਟ੍ਰੀਟਮੈਂਟ ਕਰਕੇ ਅਸੀਂ ਉਹਨਾਂ ਨੂੰ ਬਾਈ ਫਰਦਰ ਪੁਲਿਸ ਕਾਰਵਾਈ ਲਈ ਭੇਜ ਦਿੱਤਾ ਗਿਆ ਹੈ।
ਤੇ ਪਰਚਾ ਦਰਜ ਕੀਤਾ ਸਰ ਉਹਨਾਂ ਦਾ?
ਹਾਂਜੀ, ਪਰਚਾ ਦਰਜ ਕਰ ਦਿੱਤਾ ਗਿਆ, ਜੋ ਸੱਟਾਂ ਉਹਨਾਂ ਦੀ ਨੋਟ ਕਰ ਲਈਆਂ ਗਈਆਂ।